ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਵਿੱਚ। ਤੇ ਇੱਧਰ ਜੀ ਅੱਜ ਮੈਂ ਆਪਣਾ Vlog ਸ਼ੁਰੂ ਕੀਤਾ ਸਵੇਰ ਤੋਂ। ਤੇ ਸਵੇਰ ਦਾ ਟਾਈਮ ਹੈ ਜੀ। ਨਹਾ ਨੂਹ ਕੇ ਆ ਗਈ ਸੀ ਮੈਂ ਅੱਜ, ਬਾਰ-ਬਾਰ ਨਾ ਲਾਈਟ ਬੰਦ ਹੋ ਰਹੀ ਸੀਗੀ। ਤੇ ਨਹਾਉਣ ਤੋਂ ਬਾਅਦ ਫਿਰ ਮੈਂ ਸਬਜ਼ੀ ਵਗੈਰਾ ਕੱਟੀ ਹੈ। ਸਬਜ਼ੀ ਕੱਟਣ ਤੋਂ ਬਾਅਦ ਜੀ ਮੈਂ ਸਬਜ਼ੀ ਨੂੰ ਲਾਤਾ ਤੜਕਾ। ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਵਾਂਗੀ ਅੱਜ। ਤੇ ਸਬਜ਼ੀ ਨੂੰ ਤੜਕਾ ਲਾ ਦਿੱਤਾ ਹੈ। ਤੇ ਇੱਧਰ ਆਪਣਾ ਦੁੱਧ ਗਰਮ ਕੀਤਾ ਸੀਗਾ ਤੇ ਫਿਰ ਮੈਂ ਕਿਹਾ ਚਲੋ ਦੁੱਧ ਗਰਮ ਤਾਂ ਹੈਗਾ ਹੀ ਹੈ, ਫਿਰ ਮੈਂ ਇੱਕ ਡੋਂਗੇ ਦੇ ਵਿੱਚ ਕੱਢ ਕੇ ਨਾ ਥੋੜ੍ਹਾ ਜਿਹਾ ਦਹੀਂ ਜਮਾ ਦਾਂਗੀ। ਤੇ ਠੰਡਾ ਕਰ ਲਿਆ ਸੀ ਉਹਨੂੰ, ਕਾਫੀ ਜ਼ਿਆਦਾ ਗਰਮ ਸੀਗਾ। ਤੇ ਹੁਣ ਜੀ ਹੈਗਾ ਦੁਪਹਿਰ ਦਾ ਲੰਚ ਦਾ ਟਾਈਮ, ਫੁਲਕੇ ਵਗੈਰਾ ਬਣ ਚੁੱਕੇ ਨੇ, ਸਬਜ਼ੀ ਆਪਣੀ ਸਵੇਰੇ ਬਣ ਗਈ ਸੀਗੀ। ਤੇ ਸਾਰਿਆਂ ਦੀ ਪਲੇਟਾਂ ਦੇ ਵਿੱਚ ਆਪਾਂ ਰੋਟੀ ਪਾ ਤੀ ਹੈ। ਤੇ ਮੈਂ ਤੁਹਾਨੂੰ ਖਾ ਕੇ ਦਿਖਾ ਰਹੀ ਹਾਂ, ਸਬਜ਼ੀ ਟੇਸਟੀ ਬਣੀ ਸੀਗੀ। ਤੇ ਉਸ ਤੋਂ ਬਾਅਦ ਜੀ ਸ਼ਾਮ ਦਾ ਟਾਈਮ ਹੈ। ਤੇ ਆਹ ਦੇਖੋ ਜੀ, ਬੈੱਡ ਦੇ ਨੀਚੋਂ ਕਿੰਨਾ ਗੰਦ ਨਿਕਲਿਆ, ਜਿਹੜਾ ਕੋਨੇ ਦੇ ਵਿੱਚ ਸੀਗਾ। ਤੇ ਬੈੱਡ ਨਾ ਆਪਣੇ ਗੱਦਿਆਂ ਕਰਕੇ ਕਾਫੀ ਉੱਚੇ ਹੋ ਗਏ ਸੀਗੇ। ਹੁਣ ਇਹਨਾਂ ਦੇ ਨੀਚੇ ਇੱਟਾਂ ਰੱਖੀਆਂ ਸੀ ਅਸੀਂ, ਉਹ ਕੱਢ ਦਿੱਤੀਆਂ ਨੇ। ਤੇ ਆਹ ਕੁਛ ਗੈਸਟ ਆਏ ਹੋਏ ਸੀ ਆਪਣੇ ਘਰੇ, ਛੋਟੇ ਛੋਟੇ ਬੱਚੇ ਵੀ ਸੀ ਨਾਲ ਉਹਨਾਂ ਦੇ। ਤੇ ਲਓ ਜੀ, ਆਪਾਂ ਨਾ ਹੁਣ ਇੱਟਾਂ ਵਗੈਰਾ ਬੈੱਡ ਦੀ ਕੱਢ ਦਿੱਤੀਆਂ, ਕਚਰਾ ਕੁਚਰਾ ਕੱਢ ਲਿਆ ਸੀ। ਆਹ ਦੇਖੋ ਜੀ, ਹੁਣ ਸਫਾਈ ਕੀਤੀ ਹੈ ਮੈਂ ਰਾਤ ਨੂੰ। ਬੈੱਡਾਂ ਥੱਲੋਂ ਕਾਫੀ ਜ਼ਿਆਦਾ ਗੰਦ ਨਿਕਲਿਆ ਸੀਗਾ। ਤੇ ਆਹ ਦੇਖੋ ਜੀ, ਗੱਦਿਆਂ ਤੇ ਹੁਣ ਕਵਰ ਚੜ੍ਹਾ ਕੇ ਗੱਦੇ ਉਡਾ ਤੇ ਨੇ। ਤੇ ਚੱਦਰ ਹੁਣ ਮੈਂ ਸਵੇਰੇ ਉਡਾਵਾਂਗੀ। ਤੇ ਹੁਣ ਜੀ ਇੱਧਰ ਨਾ ਮੀਂਹ ਪੈਣਾ ਸ਼ੁਰੂ ਹੋ ਰਿਹਾ, ਵਿੱਚ ਵਿੱਚ ਨਾ ਹਵਾ ਚੱਲਦੀ ਪਈ ਤੇਜ਼ ਤੇਜ਼। ਹਨੇਰੇ ਦੇ ਵਿੱਚ ਕੁਛ ਨਜ਼ਰ ਨਹੀਂ ਆ ਰਿਹਾ, ਲਾਈਟ ਬੰਦ ਹੋ ਗਈ ਹੈ। ਤੇ ਹਵਾ ਕਾਫੀ ਤੇਜ਼ ਚੱਲਦੀ ਪਈ ਹੈ। ਉਸ ਤੋਂ ਬਾਅਦ ਜੀ ਮੀਂਹ ਸ਼ੁਰੂ ਹੋ ਗਿਆ ਸੀ। ਮੀਂਹ ਬਸ ਸਿਰਫ 10 ਮਿੰਟ ਪਿਆ ਗਿਣਤੀ ਦਾ, ਜਿੰਨੀ ਕੁ ਦੇਰ ਵੀਡੀਓ ਬਣਾਈ ਹੈ, ਉਸ ਤੋਂ 2-4 ਮਿੰਟ ਬਾਅਦ ਤੱਕ ਪਿਆ ਬਸ। ਉਹ ਵੀ ਤੇਜ਼, ਸਿਰਫ ਦੇਖਣ ਨੂੰ ਸੀ ਤੇਜ਼, ਬਾਕੀ ਸਾਰੀ ਮਿੱਟੀ ਸੁੱਕੀ ਪਈ ਸੀ ਗਲੀ ਦੀ, ਕਿਉਂਕਿ ਖੁੱਲ੍ਹ ਕੇ ਪਿਆ ਹੈਗਾ। ਨਾਲ ਹੀ ਸਾਰਾ ਮਿੱਟੀ ਸੁੱਕੀ ਜਾ ਰਹੀ ਹੈ, ਕਿਉਂਕਿ ਉਹ ਸਾਰੀ ਮਿੱਟੀ ਪਹਿਲਾਂ ਹੀ ਧੁੱਪ ਨਾਲ ਕਿੰਨੀ ਗਰਮ ਸੀਗੀ। ਮੀਂਹ ਚੱਜ ਨਾਲ ਨਹੀਂ ਪਿਆ ਹੈਗਾ।
ਤੇ ਲਾਈਟ ਵੀ ਬੰਦ ਹੋ ਗਈ ਹੈ ਤੇ ਹੁਣ ਜੀ ਲਾਈਟ ਆ ਚੁੱਕੀ ਹੈ। ਤੇ ਇੱਧਰ ਆਪਣੇ ਕੋਲ ਨਾ ਕੱਲ੍ਹ ਰਾਤ ਦੀ ਦਾਲ ਪਈ ਹੋਈ ਸੀ ਬਚੀ ਹੋਈ, ਤੇ ਫਿਰ ਅੱਜ ਆਪਾਂ ਰਾਤ ਨੂੰ ਕੁਛ ਨਹੀਂ ਬਣਾਇਆ, ਕੱਲ੍ਹ ਦੀ ਰਾਤ ਵਾਲੀ ਦਾਲ ਨੂੰ ਹੀ ਆਪਾਂ ਖਾਵਾਂਗੇ।